ਓਹੋ, ਕਿਆ ਬਾਤਾਂ! ਵੱਡੇ ਵੱਡੇ ਪੈਨਲ ਪਚੱਤਰ ਇੰਚ ਦੇ, ਰੀਅਲ ਸਿਨੇਮੇ ਵਾਲੀ ਫੀਲਿੰਗ, ਔਰ ਰੇਟ ਕਰਤੇ Hisense ਨੇ ਐਨ ਡਾਊਨ। ਦੁਨੀਆ ਦੀ ਨੰਬਰ ਦੂਜੇ ਦੀ ਕੰਪਨੀ, ਹਰ ਇੱਕ ਦੇਸ਼ ਵਿੱਚ ਵਿਕਣ ਵਾਲੀ company Hisense, global globally number ਦੋ ਬ੍ਰਾਂਡ। ਪਚੱਤਰ ਇੰਚ ਦਾ ਵੱਡਾ ਸਾਰਾ ਪੈਨਲ ਜਿਹੜੇ ਘਰ ਦੇ ਵਿੱਚ ਦੇਵੇਗੀ ਸਿਨੇਮੇ ਦੀ ਫੀਲਿੰਗ, ਤੇ ਰੇਟ ਕਰਤਾ ਹੈਗਾ ਪਰਮਾਰ ਵਾਲੇ ਨੇ ਓਨਲੀ ਆਫਰ ਲਗਾ ਕੇ ਲੋਹੜੀ ਦਾ ਉਣੱਤਰ ਹਜ਼ਾਰ ਨੌਂ ਸੌ ਨੱਬੇ ਰੁਪਏ, ਔਰ ਨਾਲ ਦੇਵਾਂਗੇ ਇੱਕ ਜੂਸਰ ਮਿਕਸਰ ਗ੍ਰਾਈਂਡਰ ਹੈਵਲਸ ਦਾ ਫ੍ਰੀ, ਇਕਵੰਜਾ ਸੌ ਨੱਬੇ ਐਮ ਆਰ ਪੀ ਵਾਲਾ। ਰਾਹੁਲ ਅਨਾਮੜੇ ਦੇ ਫੀਚਰ ਅਸੀਂ ਤੇ ਕੀ ਕੀ ਹੈਗੇ ਆ?
ਸਭ ਤੋਂ ਪਹਿਲਾਂ ਜੀ ਇਹ Q L E D panel ਹੈਗਾ। ਇਹਦੇ ਵਿੱਚ ਨਾਰਮਲ ਟੀਵੀ ਨਾਲੋਂ ਜ਼ਿਆਦਾ ਛੋਟੀ ਬੈਕਲਾਈਟ ਲੱਗੀ ਹੁੰਦੀ ਹੈ ਤੇ ਜ਼ਿਆਦਾ ਕੁਆਂਟੀਟੀ ਦੇ ਵਿੱਚ ਲੱਗੀਆਂ ਹੁੰਦੀ, ਜਿਹਨਾਂ ਬ੍ਰਾਈਟਨੈਸ ਪਲੱਸ ਕਲਰ ਕੰਟਰਾਸਟ ਜ਼ਿਆਦਾ ਬੈਟਰ ਮਿਲ ਜਾਂਦਾ। ਦੂਸਰੇ ਨੰਬਰ ਤੇ ਇਹਦੇ ਵਿੱਚ ਇੱਕ ਸੌ ਵੀਹ ਹਰਟਜ਼ ਦਾ ਰਿਫਰੈਸ਼ ਰੇਟ ਮਿਲਦਾ। ਜੇ ਤੁਸੀਂ ਗੇਮਿੰਗ ਕਰਨ ਦਾ ਸ਼ੌਂਕ ਰੱਖਦੇ ਆ ਤਾਂ ਨਾਰਮਲ ਟੀਵੀ ਨਾਲੋਂ ਜ਼ਿਆਦਾ ਬਿਹਤਰ ਗੇਮਿੰਗ ਕਰ ਸਕਦੇ ਆ। Plus Dolby Vision plus Atmos ਦੀ ਸਪੋਰਟ ਮਿਲ ਜਾਂਦੀ, ਯਾਨੀ ਕਿ ਇਹ ਵਾਲੇ ਟੀਵੀ ਦੇ ਵਿੱਚ ਤੁਹਾਨੂੰ ਸਿਨੇਮੈਟਿਕ ਪਿਕਚਰ ਤੇ ਸਿਨੇਮੈਟਿਕ ਸਾਊਂਡ ਦੀ ਫੀਲਿੰਗ ਆਏਗੀ ਜੀ।
ਔਰ ਇਸ ਤੋਂ ਬਾਅਦ ਇਹ ਨਾਰਮਲ ਐਲਈਡੀ ਨਹੀਂ ਹੈਗੀ, ਫੋਰ ਕੇ ਐਲਈਡੀ ਨਹੀਂ, Q L E D ਦਾ ਰੇਟ ਦੇ ਰਹੇ ਆ ਸਿਰਫ Q L E D ਦਾ। ਇਹਦੇ ਵਿੱਚ ਪੈਨਲ ਹੋਰ ਵੀ ਹੈਗੇ Hisense ਦੇ, ਅਸੀਂ ਹੈਗੇ ਥੋੜੇ ਡੀਲਰ ਇਸ ਏਰੀਆ ਦੇ। ਤੇ ਇਹਦੇ ਵਿੱਚ ਆ ਜਾਂਦੀ ਹੈਗੀ ਆ ਪੈਂਹਠ ਇੰਚ, ਪਚਵੰਜਾ ਇੰਚ ਔਰ ਆਪਣੇ ਹੋਰ ਵੀ ਅ, ਥੱਲੇ ਨੂੰ ਜਿੰਨੀ ਮਰਜ਼ੀ ਬੱਤੀ ਇੰਚ ਤੱਕ ਆਪਣੇ ਕੋਲ ਅਵੇਲੇਬਲ ਆ। ਬੱਤੀ ਇੰਚ ਵਿੱਚ ਅਵੇਲੇਬਲ ਹੈਗਾ Google T V ਦੇ ਨਾਲ Hisense। ਹੁਣ ਗੱਲ ਕਰੀਏ ਪਚਵੰਜਾ ਇੰਚ ਦੀ, ਪਚਵੰਜਾ inch Q L E D T V। Rahul, ਮੈਂ ਇਹਦੇ ਫੀਚਰ ਦੱਸਣਾ ਕੀ ਆ? ਇਹਦਾ ਰੇਟ ਹੈਗਾ ਸਿਰਫ ਛੱਤੀ ਹਜ਼ਾਰ ਅੱਠ ਸੌ ਰੁਪਏ Q L E D T V gift ਦੇ ਨਾਲ।
ਇਹਦੇ ਨਾਲ ਵੀ ਆਪਾਂ ਤੁਹਾਨੂੰ ਦੋ ਵਧੀਆ ਗਿਫਟ ਦਵਾਂਗੇ। ਇਹਦੇ ਵਿੱਚ ਦੋ ਸਾਲ ਦੀ ਕੰਪਲੀਟ ਵਾਰੰਟੀ ਮਿਲਦੀ ਆ, ਪਲੱਸ ਇਹਦੇ ਵਿੱਚ ਇਨਬਿਲਟ Apple AirPlay plus Chromecast ਹੈਗਾ, ਯਾਨੀ ਕਿ Android, iPhone ਦੋਨਾਂ ਨਾਲ ਅਟੈਚ ਹੋਏਗੀ। Alexa ਇਹਦੇ ਵਿੱਚ ਹੀ ਹੈਗੀ ਆ, ਤੁਸੀਂ Alexa ਨਾਲ ਆਪਰੇਟ ਕਰ ਸਕਦੇ ਹੈਗੇ ਆ। ਇੰਸਟਾਲੇਸ਼ਨ ਤੇ ਵਾਲ ਮਾਊਂਟ ਕੰਪਨੀ ਵੱਲੋਂ ਫ੍ਰੀ ਆਫ ਕਾਸਟ ਮਿਲੇਗਾ ਤੁਹਾਨੂੰ।
ਉਹ ਸਾਰੇ ਮਾਡਲ ਮਿਲੇਗਾ ਔਰ ਆਈ ਕੇਅਰ ਦੇ ਨਾਲ ਆਂਦੀ ਹੈ। ਮੰਨ ਲਓ ਜੇ ਐਡੀ ਵੱਡੇ ਪੈਨਲ ਲੈ ਵੀ ਲੈਂਦੇ ਤੁਸੀਂ ਨਾ, ਇਹ ਫੀਲਿੰਗ ਕਰਨ ਦੀ ਲੋੜ ਨਹੀਂ ਹੈਗੀ ਵੀ ਸਾਡੇ ਅੱਖਾਂ ਨੂੰ ਕੋਈ ਇਫੈਕਟ ਪਏਗਾ। ਆਈ ਕੇਅਰ ਪ੍ਰੋਟੈਕਸ਼ਨ ਦੇ ਨਾਲ ਆਂਦੀ ਆ। ਉਸ ਤੋਂ ਬਾਅਦ ਇਹਦੀ ਪੰਜਾਹ ਇੰਚ ਐਲਈਡੀ, ਉਹ ਵੀ ਆਪਣੇ ਕੋਲ ਅਵੇਲੇਬਲ ਹੈ। Q L E D, Q L E D ਕਿੱਦਾਂ ਆ? ਪਹਿਲਾਂ ਹੁੰਦੀ ਆ H D, ready H D ਵਗੈਰਾ, ਫਿਰ ਆਂਦੀ ਫੋਰ ਕੇ, ਫਿਰ ਆਂਦੀ Q L D। Q L D ਆਂਦੀ ਹੈ ਬਹੁਤ ਜ਼ਿਆਦਾ ਪਿਕਚਰ ਕੁਆਲਿਟੀ ਨਾਲ। Q L D ਜਿਹੜੀ ਹੈ ਇਕੱਤੀ ਹਜ਼ਾਰ ਨੌਂ ਸੌ ਨੱਬੇ ਦੀ ਮਿਲੇਗੀ ਪੰਜਾਹ ਇੰਚ, ਸਾਰੇ ਫੀਚਰ ਵਿੱਚ ਪਚਵੰਜਾ ਇੰਚ ਵਾਲੇ ਆ। ਔਰ ਇਹ ਹੈਗੀ ਕਿ ਮਿਨੀ ਟੀਵੀ, ਮਿਨੀ ਟੀਵੀ ਜਿਹੜੇ ਆ ਨਿਊ ਈਅਰ ਆਫਰ ਤੇ ਲਗਾਤਾ। ਮਿਨੀ ਟੀਵੀ ਹੈਗਾ ਆ, ਪਹਿਲੇ ਖਾਸੀਅਤ ਦੱਸੋ, ਬਾਕੀ ਬਾਕੀ ਮੈਂ ਬਾਅਦ ਚ ਦੱਸਦਾ। ਰਾਹੁਲ, ਇਹਦੀ ਖਾਸੀਅਤ ਦੱਸੀ ਕੀ ਕੀ ਆ?
ਸਭ ਤੋਂ ਪਹਿਲਾਂ ਜੀ ਨਾਰਮਲ ਟੀਵੀ ਦੀ ਤਿੰਨ ਸੌ ਤੋਂ ਲੈ ਕੇ ਚਾਰ ਸੌ ਨਿਟਸ ਦੀ ਬ੍ਰਾਈਟਨੈਸ ਹੁੰਦੀ ਆ, but Hisense the mini L E D T V ਦੀ ਤੁਹਾਨੂੰ ਛੇ ਸੌ ਨਿਟਸ ਦੀ ਪੀਕ ਬ੍ਰਾਈਟਨੈਸ ਮਿਲ ਜਾਂਦੀ ਆ। ਉਸ ਤੋਂ ਇਲਾਵਾ ਬਾਕੀ ਸਾਰੇ ਟੀਵੀਆਂ ਦੀ ਦੋ ਸਾਲ ਵਾਰੰਟੀ ਆ, ਬਟ ਮਿਨੀ L E D ਦੇ ਵਿੱਚ ਤੁਹਾਨੂੰ ਤਿੰਨ ਸਾਲ ਦੀ ਕੰਪਲੀਟ ਵਾਰੰਟੀ ਮਿਲੇਗੀ। ਇਹਦੇ ਵਿੱਚ H D R ਦਸ ਪਲੱਸ ਅਡੈਪਟਿਵ ਵੀ ਹੈਗਾ, ਯਾਨੀ ਕਿ ਤੁਹਾਨੂੰ ਸਿਨੇਮੈਟਿਕ ਫੀਲਿੰਗ ਘਰੇ ਬੈਠਿਆਂ ਨੂੰ ਆਏਗੀ ਤੇ Dolby Atmos ਦੇ ਸਪੀਕਰ ਲੱਗੇ ਹੋਏ ਆ, three D sound, surround sound ਵੀ ਫੀਲ ਹੋਏਗਾ।
ਔਰ
ਪਲੱਸ ਇੱਕ ਮੋਸਟ ਇੰਟਰਸਟਿੰਗ ਗੱਲ ਕੀ ਹੈਗੀ, ਇਹਦੇ ਵਿੱਚ ਫੋਰ K A I ਅਪਸਕੇਲਰ ਵੀ ਹੈਗਾ, ਤੁਸੀਂ ਇਹਦੇ ਵਿੱਚ ਲੋ ਕੁਆਲਿਟੀ ਕੰਟੈਂਟ ਵੀ ਚਲਾਓਗੇ, ਉਹ ਤੁਹਾਨੂੰ ਬੈਟਰ ਕਰਕੇ ਤੁਹਾਨੂੰ ਤੁਹਾਡੇ ਤੱਕ ਡਿਲੀਵਰ ਕਰੇਗਾ ਪਿਕਚਰ ਕੁਆਲਿਟੀ ਨੂੰ।
ਔਰ ਇਹ ਜਿਹੜਾ ਮਿਨੀ ਐਲਈਡੀ ਆ, ਇਹ ਕਿਊ ਐਲਈਡੀ ਤੋਂ ਉੱਤੇ ਦੀ ਟੈਕਨੋਲੋਜੀ ਆ ਤੇ ਪਚਵੰਜਾ ਇੰਚ ਪੈਨਲ ਦਾ ਰੇਟ ਜਿਹੜਾ Hisense ਵਿੱਚ ਇਹਦਾ- ਇਹਦਾ ਮਿਲ ਜਾਏਗਾ ਸਿਰਫ ਆਫਰ ਵਿੱਚ ਇਕਤਾਲੀ ਹਜ਼ਾਰ ਨੌਂ ਸੌ ਨੱਬੇ ਰੁਪਏ। ਔਰ ਜਿੰਨੇ ਤੁਸੀਂ ਸਾਡੇ ਕੋਲ ਟੀਵੀ ਪਰਚੇਜ਼ ਕਰਦੇ ਆ, ਹਰ ਇੱਕ ਨਾਲ ਸਾਡੇ ਜਿਹੜਾ ਗਿਫਟ ਧਮਾਕੇ ਆਫਰ ਲੱਗੇ ਹੋਆ। ਸੋ ਰੇਟ ਫਿਕਸ ਨੇ, ਪ੍ਰਾਈਸ ਵਿੱਚ ਬਾਰਗੇਨਿੰਗ ਕਰਨ ਦੀ ਜ਼ਰੂਰਤ ਕਿਸੇ ਨੂੰ ਪੈਂਦੀ ਨਹੀਂ, ਨਾ ਆਪਾਂ ਕਰਦੇ ਆ। ਭਾਅਦਾਰੀ ਤੋਂ ਬਿਨਾ, ਸਿਰ ਖਪਾਈ ਤੋਂ ਬਿਨਾ, ਮਗਜਮਾਰੀ ਤੋਂ ਬਿਨਾ ਬਿਨਾ ਔਰ ਐਨੇ ਸਾਰੇ ਫੀਚਰ ਵਾਲੇ ਵੱਡੇ ਤੋਂ ਵੱਡੇ ਟੀਵੀ ਲੈ ਸਕਦੇ ਸਾਡੇ ਕੋਲ ਫਿਕਸ ਪ੍ਰਾਈਸ ਵਿਦ ਆਫਰਾਂ ਨਾਲ। ਸੋ ਜਿਹਨੇ ਆਣਾ, ਸ਼ਾਪਿੰਗ ਕਰ ਸਕਦਾ ਆ ਕੇ, ਓਨਲੀ ਪੰਜਾਬ ਦੇ ਮਸ਼ਹੂਰ ਰੇਟਾਂ ਵਾਲੇ ਪਰਮਾਰ ਇਲੈਕਟ੍ਰੋਨਿਕਸ ਕੋਟ ਵਾਲਿਆਂ ਦੇ। ਧੰਨਵਾਦ ਜੀ।